40 ਤੋਂ ਲੈ ਕੇ 50 ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਘਰੇ ਬੈਠੇ ਤੁਸੀਂ ਕਮਾ ਦੋਗੇ। ਜੇ ਆਪਾਂ ਘੱਟੋ ਘੱਟ 2-3 ਲੱਖ ਇਹਦੇ ਤੇ ਵਿਊ ਹੋਏ ਹੋਣਗੇ। ਉਹਨਾਂ ਲਈ ਸਭ ਤੋਂ ਸੌਖਾ ਕੰਮ ਇਹ ਆ, ਅਗਰ ਤੁਸੀਂ ਟੌਪਿਕ ਤੇ ਕੰਮ ਕਰ ਲੈਂਦੇ ਹੋ, ਇੱਕ ਵੀਡੀਓ ਤੋਂ 40 ਤੋਂ 50 ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ। ਮਹੀਨੇ ਦੇ 40,000 ਤੋਂ ਲੈ ਕੇ 50 ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਤੇ ਸੌਖੇ ਟੌਪਿਕ ਦੇ ਬਾਰੇ ਦੱਸਾਂਗਾ। ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਮੇਰੇ ਦੱਸੇ ਹੋਏ ਮੁਤਾਬਿਕ ਤੁਸੀਂ ਕੰਮ ਕਰ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ, ਤੁਸੀਂ ਮਹੀਨੇ ਦੇ 40,000 ਤੋਂ ਲੈ ਕੇ 50,000 ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਇਹ ਗਾਰੰਟੀ ਆ ਮੇਰੀ। ਬਸ ਸ਼ਰਤ ਮੇਰੀ ਇਹ ਹੈ ਜੀ, ਜਿਵੇਂ ਜਿਵੇਂ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੱਸਾਂਗਾ, ਤੁਹਾਨੂੰ ਮੈਂ ਗਾਈਡ ਕਰਾਂਗਾ, ਤੁਸੀਂ ਬਸ ਉਸੇ ਤਰ੍ਹਾਂ ਤੁਸੀਂ ਕੰਮ ਕਰਨਾ ਵਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਉਹ ਕਿਹੜਾ ਟੌਪਿਕ ਆ ਤੇ ਉੱਤੇ ਤੁਸੀਂ ਕੰਮ ਕਿਵੇਂ ਕਰਨਾ ਵਾ, ਤੁਸੀਂ ਕੰਟੈਂਟ ਕਿੱਥੋਂ ਲੈ ਕੇ ਆਣਾ ਵਾ। ਉਹ ਟੌਪਿਕ ਹੈਗਾ ਜੀ ਫਾਇਦੇ ਤੇ ਨੁਕਸਾਨ। ਤੁਸੀਂ ਹਰ ਇੱਕ ਚੀਜ਼ ਤੁਸੀਂ ਖਾਂਦੇ ਹੋ, ਚਾਹੇ ਤੁਸੀਂ ਛੋਲਿਆਂ ਦੀ ਦਾਲ ਖਾਂਦੇ ਹੋ ਜਾਂ ਫਿਰ ਕੁਲਚੇ ਖਾਂਦੇ ਹੋ ਜਾਂ ਫਿਰ ਤੁਸੀਂ ਬਦਾਮ ਖਾਂਦੇ ਹੋ, ਅਖਰੋਟ ਖਾਂਦੇ ਹੋ। ਜੇ ਮੰਨ ਕੇ ਚਲੋ ਬਦਾਮਾਂ ਦਾ, ਦੇਸੀ ਘਿਓ ਦਾ, ਅਖਰੋਟ ਦਾ, ਇਹਨਾਂ ਦਾ ਫਾਇਦੇ ਆ ਨਾ, ਤਾਂ ਇਹਨਾਂ ਦੇ ਨੁਕਸਾਨ ਵੀ ਹੈਗੇ ਆ। ਨੁਕਸਾਨ ਕਦੋਂ ਹੁੰਦੇ ਆ? ਜਦੋਂ ਤੁਸੀਂ ਲੋੜ ਤੋਂ ਜ਼ਿਆਦਾ ਖਾ ਲੈਂਦੇ ਹੋ। ਸਾਨੂੰ ਕਿੰਨੀ ਮਾਤਰਾ ਦੇ ਵਿੱਚ ਖਾਣੇ ਚਾਹੀਦੇ ਆ? ਸੋ ਬਸ ਸਿਰਫ ਆਪਣਾ ਇਹੀ ਟੌਪਿਕ ਆ, ਬਹੁਤ ਹੀ ਸੌਖਾ ਟੌਪਿਕ ਆ। ਜਿਹੜੀਆਂ ਮੇਰੀਆਂ ਭੈਣਾਂ ਨੇ ਨਾ, ਜਿਹੜੇ ਮੈਨੂੰ ਫੋਨ ਕਰਦੇ ਨੇ ਜਾਂ ਫਿਰ ਮੈਨੂੰ ਮੈਸੇਜ ਕਰਕੇ ਪੁੱਛਦੇ, ਕਹਿੰਦੇ ਕਿ ਵੀਰ ਜੀ, ਸਾਡੇ ਵਾਸਤੇ ਕੋਈ ਇਹੋ ਜਿਹਾ ਟੌਪਿਕ ਦੱਸੋ ਜਿਹੜਾ ਬਹੁਤ ਸੌਖਾ ਹੋਵੇ ਤੇ ਸਾਨੂੰ ਆਪਣਾ ਫੇਸ ਨਾ ਦਿਖਾਉਣਾ ਪਵੇ। ਉਹਨਾਂ ਵਾਸਤੇ ਇਹ ਟੌਪਿਕ ਬਹੁਤ ਵਧੀਆ ਵਾ। ਜੇ ਉਹ ਮੇਰੇ ਭੈਣ ਭਰਾ ਇਸ ਟੌਪਿਕ ਦੇ ਉੱਤੇ ਕੰਮ ਕਰ ਲੈਣਗੇ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ, ਤੁਸੀਂ 40 ਤੋਂ ਲੈ ਕੇ 50 ਹਜ਼ਾਰ ਰੁਪਈਆ, 40 ਤੋਂ ਲੈ ਕੇ 50 ਹਜ਼ਾਰ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਘਰੇ ਬੈਠੇ ਤੁਸੀਂ ਕਮਾ ਦੋਗੇ। ਜੇ ਆਪਾਂ ਗੱਲ ਕਰੀਏ ਕੰਮ ਦੀ, ਕੰਮ ਤੁਸੀਂ ਸਿਰਫ 20 ਤੋਂ ਲੈ ਕੇ 25 ਮਿੰਟ ਕਰਨਾ। ਜਦੋਂ ਤੁਸੀਂ ਕੰਮ ਸ਼ੁਰੂ ਕਰੋਗੇ ਨਾ ਜੀ, ਤੁਸੀਂ ਸਟਾਰਟਿੰਗ ਕਰੋਗੇ, ਤਾਂ ਮੰਨ ਕੇ ਚੱਲੋ ਤੁਹਾਨੂੰ 1 ਤੋਂ ਲੈ ਕੇ 2 ਘੰਟੇ ਲੱਗਣਗੇ। ਜਦੋਂ ਤੁਸੀਂ ਆਪਣੀਆਂ 8-10 ਵੀਡੀਓ ਤੁਸੀਂ ਬਣਾ ਲਓਗੇ, ਫਿਰ ਤੁਹਾਨੂੰ 20-25 ਮਿੰਟ ਵੀ ਨਹੀਂ ਲੱਗਣੇ ਹੈਗੇ। ਇਹ ਤਾਂ ਕੰਮ ਬਹੁਤ ਸੌਖਾ ਹੋ ਜਾਣਾ, ਬਸ ਤੁਸੀਂ ਸੋਚਣਾ ਵਾ। ਮੰਨ ਕੇ ਚੱਲੋ ਆਂਵਲਾ ਇੱਕ ਨਾ, ਆਂਵਲਾ ਹਰ ਇੱਕ ਬੰਦਾ ਖਾਂਦਾ ਵਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ, ਦੇਖੋ, ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਵੇ ਨਾ, ਬਿਮਾਰੀਆਂ ਨੇ ਜਿਹੜੀਆਂ ਬਹੁਤ ਹੀ ਤੇਜ਼ੀ ਨਾਲ ਵੱਧ ਰਹੀਆਂ ਨੇ। ਇਹੋ ਜਿਹੀਆਂ ਬਿਮਾਰੀਆਂ ਨਿਕਲ ਨਿਕਲ ਕੇ ਆ ਰਹੀਆਂ ਨੇ ਜਿਹਦੇ ਬਾਰੇ ਸਾਨੂੰ ਕੋਈ ਗਿਆਨ ਹੀ ਨਹੀਂ ਹੈਗਾ, ਸਾਨੂੰ ਪਤਾ ਹੀ ਨਹੀਂ ਹੈਗਾ। ਬੰਦੇ ਬਹੁਤ ਹੀ ਜ਼ਿਆਦਾ ਬਿਮਾਰ ਹੋਈ ਜਾਂਦੇ ਨੇ। ਉਹਦਾ ਕਾਰਨ ਕੀ ਆ? ਉਹਦਾ ਕਾਰਨ ਹੈਗਾ ਵੀ ਸਾਡਾ ਖਾਣ ਪੀਣ ਆ, ਸਾਨੂੰ ਪਤਾ ਹੀ ਨਹੀਂ ਹੈਗਾ ਕਿਹੜੀ ਚੀਜ਼ ਸਾਨੂੰ ਖਾਣੀ ਚਾਹੀਦੀ ਹੈ, ਕਿਹੜੀ ਨਹੀਂ ਖਾਣੀ ਚਾਹੀਦੀ। ਅਗਰ ਜੇ ਸਾਨੂੰ ਚੀਜ਼ ਖਾਣੀ ਚਾਹੀਦੀ ਵੀ ਆ, ਪਰ ਉਹ ਸਾਨੂੰ ਕਿੰਨੀ ਮਾਤਰਾ ਦੇ ਵਿੱਚ ਖਾਣੀ ਚਾਹੀਦੀ ਆ। ਹੁਣ ਮੰਨ ਕੇ ਚਲੋ ਇੱਕ ਬੰਦਾ ਬਦਾਮ ਖਾਂਦਾ ਵਾ। ਬਦਾਮ ਜੇ ਆਪਾਂ ਦੇਖਿਆ ਜਾਵੇ ਬੰਦੇ ਦੀ ਸਿਹਤ ਦੇ ਲਈ, ਮਤਲਬ ਵੀ ਇਹ 30-40, ਜ਼ਿਆਦਾ ਕਹਿ ਰਿਹਾ ਮੈਂ, 30-40 ਗਿਰੀਆਂ ਵੀ ਜ਼ਿਆਦਾ ਵਾ, ਵੱਧ ਤੋਂ ਵੱਧ 20 ਕੁ ਗਿਰੀਆਂ ਜੇ ਆਪਾਂ ਮੰਨ ਕੇ ਚੱਲੀਏ, ਇੱਕ ਇਨਸਾਨ ਲਈ 20 ਗਿਰੀਆਂ ਇੱਕ ਦਿਨ ਦੇ ਵਿੱਚ ਬਹੁਤ ਨੇ। ਆਪਾਂ ਕੀ ਕਰਦੇ ਆ? ਆਪਾਂ ਮੁੱਠੀ ਭਰ ਲੈਂਦੇ ਆ। ਜਦੋਂ ਮੁੱਠੀ ਭਰ ਲੈਂਦੇ, ਉਹਦੇ ਵਿੱਚ ਨਾ ਪਾਈਆ ਬਦਾਮ ਆ ਜਾਂਦੇ ਆ, ਉਹ ਆਪਾਂ ਪਾਈਆ ਬਦਾਮ ਖਾ ਜਾਂਦੇ ਆ, ਉਹਦੇ ਨਾਲ ਸਾਡਾ ਨੁਕਸਾਨ ਹੁੰਦਾ ਵਾ। ਸੋ ਇਸ ਕਰਕੇ ਤੁਸੀਂ ਇਹ ਚੀਜ਼ਾਂ ਦੇ ਬਾਰੇ ਦੱਸਣਾ ਤਾਂ ਇਹ ਵੀਡੀਓ ਨੂੰ ਲੋਕੀ ਬਹੁਤ ਜ਼ਿਆਦਾ ਦੇਖਣਗੇ। ਇਹਦੇ ਵਿੱਚ ਤੁਸੀਂ ਦੋ ਤਰੀਕੇ ਨਾਲ ਤੁਸੀਂ ਕੰਮ ਕਰ ਸਕਦੇ ਹੋ। ਇੱਕ ਹਿੰਦੀ 'ਚ ਵੀ ਵੀਡੀਓ ਬਣਾ ਸਕਦੇ ਹੋ, ਪੰਜਾਬੀ 'ਚ ਵੀ ਬਣਾ ਸਕਦੇ ਹੋ, ਇੰਗਲਿਸ਼ ਦੇ ਵਿੱਚ ਵੀ ਬਣਾ ਸਕਦੇ ਹੋ। ਠੀਕ ਹੈ ਜੀ। ਹੁਣ ਇਹਦੇ ਵਿੱਚ ਦੇਖੋ, ਹੁਣ ਜੇ ਮੰਨ ਕੇ ਚੱਲੋ ਤੁਸੀਂ ਲਿਖ ਲਓ ਆਮਲਾ ਖਾਣ ਦੇ ਫਾਇਦੇ ਤੇ ਨੁਕਸਾਨ, ਫਿਰ ਉਸ ਤੋਂ ਬਾਅਦ ਲਿਖ ਲਓ ਬਦਾਮ ਖਾਣ ਦੇ ਫਾਇਦੇ ਤੇ ਨੁਕਸਾਨ। ਠੀਕ ਹੈ ਜੀ। ਫਿਰ ਲਿਖ ਲਓ ਤੁਸੀਂ ਸੇਬ ਦਾ ਮੁਰੱਬਾ, ਸੇਬ ਦੇ ਮੁਰੱਬਾ ਖਾਣ ਦੇ ਫਾਇਦੇ ਤੇ ਨੁਕਸਾਨ, ਸੇਬ ਦਾ ਮੁਰੱਬਾ ਸਾਨੂੰ ਕਿੰਨਾ ਖਾਣਾ ਚਾਹੀਦਾ ਏ। ਹੁਣ ਤੁਸੀਂ ਸੋਚਦੇ ਹੋਵੋਗੇ ਸਾਰੇ ਜਣੇ, ਜਿਹੜੇ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ ਪਏ ਆ, ਉਹ ਕਹਿਣਗੇ, ਵੀਰ ਜੀ ਸਾਨੂੰ ਤਾਂ ਖੁਦ ਨੂੰ ਨਹੀਂ ਪਤਾ ਹੈਗਾ ਵੀ ਅਸੀਂ ਕਿੰਨਾ ਸੇਬ ਦਾ ਮੁਰੱਬਾ ਖਾਈਏ, ਸਾਨੂੰ ਮਤਲਬ ਵੀ ਕਿੰਨਾ ਅਸੀਂ ਆਮਲੇ ਦਾ ਮੁਰੱਬਾ ਖਾਈਏ। ਉਹਦੀ ਟੈਨਸ਼ਨ ਨਾ ਲਓ ਤੁਸੀਂ, ਤੁਹਾਨੂੰ ਮੈਂ ਦੱਸਿਆ ਸਾਰੀ ਚੀਜ਼ਾਂ ਦਾ ਹੱਲ ਹੈਗਾ। ਤੁਸੀਂ ਗੂਗਲ ਤੇ ਜਾਓ, ਗੂਗਲ ਬਾਬਾ ਤੇ ਜਾਓ, ਗੂਗਲ ਬਾਬਾ ਤੇ ਜਾਓ। ਤੁਸੀਂ ਨਾ ਸਭ ਤੋਂ ਪਹਿਲਾਂ ਜਾ ਕੇ ਜਦੋਂ ਗੂਗਲ ਬਾਬਾ ਤੇ ਤੁਸੀਂ ਜਾਓਗੇ, ਇੱਥੇ ਤੁਸੀਂ ਲਿਖੋ ਇਹ ਬਦਾਮ ਖਾਣ ਦੇ ਫਾਇਦੇ, ਹਨਾ, ਹਿੰਦੀ 'ਚ ਲਿਖ ਦਿਓ ਬਦਾਮ ਖਾਣੇ ਕੇ ਫਾਇਦੇ। ਠੀਕ ਹੈ ਜੀ, ਬਦਾਮ ਖਾਣੇ ਕੇ ਫਾਇਦੇ, ਉਹ ਤੁਹਾਨੂੰ 15-20 ਬਦਾਮ ਖਾਣ ਦੇ ਫਾਇਦੇ ਦੱਸ ਦੇਗਾ। ਫਿਰ ਤੁਸੀਂ ਭਰ ਦਿਓ ਬਦਾਮ ਖਾਣੇ ਕੇ ਨੁਕਸਾਨ। ਠੀਕ ਹੈ ਜੀ, ਬਦਾਮ ਖਾਣ ਦੇ ਫਾਇਦੇ ਤੇ ਨੁਕਸਾਨ ਵੀ ਦੇ ਦੇਗਾ। ਤੁਸੀਂ ਕੀ ਕਰਨਾ, ਉਹਦੀ ਫੋਟੋ ਖਿੱਚ ਲੈਣੀ ਆ, ਸਕਰੀਨਸ਼ਾਟ ਖਿੱਚ ਲੈਣੇ। ਫਿਰ ਲਾਸਟ ਦੇ ਵਿੱਚ ਤੁਸੀਂ ਲਿਖ ਦੇਣਾ ਵੀ हमको दिन में कितने बादाम खाने चाहिए। ਬਸ ਤੁਸੀਂ ਦੱਸ ਦੇਣਾ ਬਸ, ਜਦੋਂ ਤੁਸੀਂ ਵੀਡੀਓ ਬਣਾਉਣੀ ਆ ਤੁਸੀਂ ਬੋਲਣਾ ਉਹਦੇ ਵਿੱਚ ਵੀ ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀ ਤੁਹਾਨੂੰ ਬਦਾਮ ਕਿੰਨੇ ਖਾਣੇ ਚਾਹੀਦੇ ਆ ਤੇ ਬਦਾਮ ਖਾਣ ਦੇ ਕੀ ਕੀ ਫਾਇਦੇ ਨੇ ਤੇ ਬਦਾਮ ਖਾਣ ਦੇ ਕੀ ਕੀ ਨੁਕਸਾਨ ਤੇ ਬਦਾਮ ਕਿੰਨਾ ਕਿੰਨਾਂ ਨੂੰ ਖਾਣੇ ਚਾਹੀਦੇ ਤੇ ਕਿਹਨੂੰ ਕਿਹਨੂੰ ਨਹੀਂ ਖਾਣੇ ਚਾਹੀਦੇ ਹੈਗੇ। ਸੋ ਉਸ ਤਰ੍ਹਾਂ ਤੁਸੀਂ ਆਪਣੀ ਵੀਡੀਓ ਸ਼ੁਰੂ ਕਰ ਦੇਣੀ। ਪਹਿਲਾਂ ਦੱਸ ਦੇਣਾ ਬਦਾਮ ਖਾਣ ਦੇ ਆਹ ਫਾਇਦੇ ਆ, ਫਿਰ ਤੁਸੀਂ ਦੱਸਣਾ ਬਦਾਮ ਖਾਣ ਦੇ ਆਹ ਜਿਹੜੇ ਨੁਕਸਾਨ ਨੇ, ਫਿਰ ਐਂਡ ਦੇ ਵਿੱਚ ਦੱਸ ਦੇਣਾ ਸਾਨੂੰ ਬਦਾਮ ਦੇ ਗਿਰੀਆਂ ਨੇ ਜਿਹੜੀਆਂ ਇੱਕ ਦਿਨ ਦੇ ਵਿੱਚ ਸਾਨੂੰ 20 ਜਾਂ 15 ਪ੍ਰਤੀ ਗ੍ਰਾਮ ਜਾਂ 30 ਪ੍ਰਤੀ ਗ੍ਰਾਮ, ਜਿੰਨਾ ਵੀ ਗੂਗਲ ਤੁਹਾਨੂੰ ਦੱਸੇਗਾ, ਤੁਸੀਂ ਦੇਖ ਕੇ ਤੁਸੀਂ ਦੱਸ ਦੇਣਾ, ਉਹਦੇ ਤੇ ਵੀਡੀਓ ਬਣਾ ਕੇ ਤੁਸੀਂ ਅਪਲੋਡ ਕਰ ਸਕਦੇ ਹੋ। ਇਹ ਜਿਹੜਾ ਕੰਟੈਂਟ ਆ ਨਾ ਜੀ, ਇਹ ਹੈਗਾ ਐਵਰਗ੍ਰੀਨ, ਐਵਰਗ੍ਰੀਨ ਕੰਟੈਂਟ ਆ। ਇਹ ਲਾਈਫ ਟਾਈਮ ਤੱਕ ਦੇਖਿਆ ਜਾਏਗਾ। ਇਹਦੇ ਤੇ ਪੂਰਾ ਸਾਲ, ਸਾਰੀ ਜ਼ਿੰਦਗੀ ਇਹਦੇ ਤੇ ਵਿਊ ਆਉਂਦੇ ਰਹਿਣਗੇ, ਆਉਂਦੇ ਰਹਿਣਗੇ ਤੇ ਤੁਸੀਂ ਕਮਾਈ ਇਹ ਤੋਂ ਕਰਦੇ ਰਹੋਗੇ। ਜੇ ਮੰਨ ਕੇ ਚਲੋ ਇਸ ਸਾਲ ਇਹਦੇ ਤੇ 50,000, 50,000 ਇਹਦੇ ਤੇ ਵਿਊ ਆ ਗਏ ਨਾ, ਤਾਂ ਤੁਸੀਂ ਸਾਲ ਬਾਅਦ ਦੇਖਿਓ ਇਹਦੇ ਤੇ ਘੱਟੋ ਘੱਟ 2-3 ਲੱਖ ਇਹਦੇ ਤੇ ਵਿਊ ਹੋਏ ਹੋਣਗੇ। ਤੇ ਤੁਸੀਂ ਇਸੇ ਵੀਡੀਓ ਤੋਂ ਤੁਸੀਂ 40,000 ਤੋਂ ਲੈ ਕੇ 50,000 ਰੁਪਇਆ, ਸਿਰਫ ਇੱਕ ਵੀਡੀਓ ਤੋਂ, ਇੱਕ ਵੀਡੀਓ ਤੋਂ 40 ਤੋਂ 50,000 ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ। ਤੁਸੀਂ ਇੱਥੇ ਕੰਮ ਤਾਂ ਕਰੋ, ਕਿਉਂਕਿ ਇਹ ਚੀਜ਼ਾਂ ਲੋਕਾਂ ਨੇ ਦੇਖਣੀਆਂ ਹੀ ਦੇਖਣੀਆਂ ਨੇ। ਜਿਹੜੀਆਂ ਬਿਮਾਰੀਆਂ ਨੇ ਉਹ ਅੱਗੇ ਨਾਲੋਂ ਵਧਣੀਆਂ ਹੀ ਵਧਣੀਆਂ ਨੇ, ਘਟਣੀਆਂ ਤਾਂ ਇਹ ਨਹੀਂ। ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਹੋ ਗਏ, ਅਗਲੇ ਕਹਿੰਦੇ ਆ ਅਸੀਂ ਬਿਮਾਰ ਕਿਉਂ ਹੋ ਰਹੇ ਹਾਂ, ਅਸੀਂ ਚੀਜ਼ ਦੇਖੀ ਤਾਂ ਅਸੀਂ ਉਹ ਇਹ ਚੀਜ਼ਾਂ ਸਰਚ ਕਰਦੇ ਨੇ। ਅਗਰ ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ ਹੈਗਾ ਤਾਂ ਤੁਸੀਂ ਪਹਿਲਾਂ ਖੁਦ ਤੁਸੀਂ ਗੂਗਲ, YouTube ਤੇ ਜਾ ਕੇ ਤੁਸੀਂ ਸਰਚ ਕਰ ਲਓ ਬਦਾਮ ਖਾਣ ਦੇ ਫਾਇਦੇ ਤੇ ਨੁਕਸਾਨ ਤੇ ਆਮਲਾ ਖਾਣ ਦੇ ਫਾਇਦੇ ਤੇ ਨੁਕਸਾਨ, ਸਾਨੂੰ ਕਿਹੜਾ ਆਮਲਾ ਖਾਣਾ ਚਾਹੀਦਾ ਵਾ, ਸਾਨੂੰ ਗਰਮੀਆਂ ਦੇ ਵਿੱਚ ਕੀ ਪੀਣਾ ਚਾਹੀਦਾ ਵਾ, ਸਾਨੂੰ ਸਰਦੀਆਂ ਦੇ ਵਿੱਚ ਕੀ ਖਾਣਾ ਚਾਹੀਦਾ ਵਾ। ਤੁਸੀਂ ਵੀ ਖੁਦ ਜਾ ਕੇ ਸਰਚ ਕਰ ਲਓ। ਕਈ ਮੇਰੇ ਭੈਣ ਭਰਾ ਇਹੋ ਜਿਹੇ ਜਿਹੜੇ ਪਹਿਲਾਂ ਵੀ ਸਰਚ ਕਰਦੇ ਹੋਣਗੇ। ਸੋ ਇਹ ਟੌਪਿਕ ਆ ਜਿਹੜਾ ਬਹੁਤ ਵਧੀਆ ਵਾ। ਇਹਦੇ ਵਿੱਚ ਤੁਸੀਂ ਆਪਣਾ ਫੇਸ ਨਹੀਂ ਦਿਖਾਉਣਾ ਹੈਗਾ, ਇਹਦੇ ਵਿੱਚ ਤੁਸੀਂ ਸਿਰਫ ਆਪਣੀ ਵੌਇਸ ਹੀ ਰਿਕਾਰਡ ਕਰਨੀ ਹੈ।
ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਨਾ, ਸਾਡੇ ਵਾਸਤੇ ਮਤਲਬ ਸਭ ਤੋਂ ਸੌਖਾ ਕੰਮ ਦੱਸੋ, ਸਭ ਤੋਂ ਸੌਖਾ ਕੰਮ ਕੀ ਆ, ਉਹਨਾਂ ਲਈ ਸਭ ਤੋਂ ਸੌਖਾ ਕੰਮ ਇਹ ਆ, ਅਗਰ ਤੁਸੀਂ ਟੌਪਿਕ ਤੇ ਕੰਮ ਕਰ ਲੈਂਦੇ ਹੋ ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਅਗਰ ਤੁਸੀਂ ਕਹਿੰਦੇ ਹੋ ਇਸ ਟੌਪਿਕ ਦੇ ਉੱਤੇ ਮੈਂ ਪ੍ਰੋਪਰਲੀ ਵੀਡੀਓ ਬਣਾ ਕੇ ਲਿਆਦਾ, ਕਿਵੇਂ ਵੀਡੀਓ ਤੇ ਤੁਸੀਂ ਵਾਇਸ ਓਵਰ ਕਰਨੀ ਆ, ਕਿਵੇਂ ਤੁਸੀਂ ਸਕਰੀਨ ਸ਼ਾਟ ਖਿੱਚਣੇ ਆ, ਕਿਵੇਂ ਤੁਸੀਂ ਸਰਚ ਕਰਨੇ ਆ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਤੁਸੀਂ ਮੈਨੂੰ ਲਿਖ ਕੇ ਦੱਸ ਦਿਓ ਵੀ ਵੀਰ ਜੀ, ਇਹਦੇ ਦੇ ਟੌਪਿਕ ਦੇ ਉੱਤੇ ਮੈਂ ਪ੍ਰੋਪਰਲੀ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਵਾ, ਤਾਂ ਪਲੀਜ਼ ਤੁਸੀਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।